ਹੋ ਮਰਜ਼ੀ ਦੇ ਮਾਲਕ ਸਲਾਹ ਨੀ ਕਰਦੇ, ਦੁਨੀਆ ਦੀ ਆਪਾਂ ਪਰਵਾਹ ਨੀ ਕਰਦੇ। ਮਰਜ਼ੀ ਦੇ ਮਾਲਕ ਸਲਾਹ ਨੀ ਕਰਦੇ, ਦੁਨੀਆ ਦੀ ਆਪਾਂ ਪਰਵਾਹ ਨੀ ਕਰਦੇ। ਜਿਹੜੇ ਕੰਮ ਰੋਕੂ ਕੋਈ ਕਹਾਂਗੇ ਜਾਣ ਕੇ, ਧੱਕੇ ਨਾ ਕਰਾਵੇ ਜੇ ਕੋਈ ਹਾਂ ਨੀ ਕਰਦੇ। ਚੰਗਾ ਭਾਵੇਂ ਸਾਨੂੰ ਕੋਈ ਬੇਸ਼ੱਕ ਨਾ ਕਵੇ, ਹੱਕ ਨੀ ਕਿਸੇ ਨੂੰ ਸਾਨੂੰ ਮਾੜਾ ਕਹਿਣ ਦਾ। ਹੋ ਜੱਟ ਦਾ ਤਰੀਕਾ ਹੀ ਰਹਿਣ ਸਹਿਣ ਦਾ, ਜੱਟ ਦਾ ਤਰੀਕਾ ਹੀ ਰਹਿਣ ਸਹਿਣ ਦਾ। ਮੈਂ ਰੱਬ ਤੋਂ ਲਾਇਸੈਂਸ ਲਿਆ ਨਜ਼ਾਰੇ ਲੈਣ ਦਾ, ਜੱਟ ਦਾ ਤਰੀਕਾ ਹੀ ਰਹਿਣ ਸਹਿਣ ਦਾ, ਜੱਟ ਦਾ ਤਰੀਕਾ ਹੀ ਰਹਿਣ ਸਹਿਣ ਦਾ, ਜੱਟ ਦਾ ਤਰੀਕਾ ਹੀ ਰਹਿਣ ਸਹਿਣ ਦਾ। ਹੋ ਜਾਤਾਂ ਪਾਤਾਂ ਵਿੱਚ ਨਹੀਂ ਲਾਉਂਦੇ ਯਾਰੀਆਂ, ਜਿੱਥੇ ਲਾਈਏ ਦਿਲ ਤੋਂ ਨਿਭਾਉਂਦੇ ਯਾਰੀਆਂ। ਰੱਖੀ ਤਬਦੀਲ ਨੀ ਪੈਸੇ ਧੇਲੇ ਨੂੰ, ਪੁੱਤ ਜੱਟਾਂ ਦੇ ਕਮਾਉਂਦੇ ਯਾਰੀਆਂ। ਹੋ ਧੱਕੇ ਨਾਲ ਜਿਹੜੇ ਮੱਲੀ ਬੈਠੇ ਨੇ ਬਹੂੰਦਾ, ਸਾਥ ਕਿਹੜਾ ਮੰਗਿਆ ਮੈਂ ਸਾਥ ਭੈਣ ਦਾ। ਹੋ ਜੱਟ ਦਾ ਤਰੀਕਾ ਹੀ ਰਹਿਣ ਸਹਿਣ ਦਾ, ਜੱਟ ਦਾ ਤਰੀਕਾ ਹੀ ਰਹਿਣ ਸਹਿਣ ਦਾ। ਮੈਂ ਰੱਬ ਤੋਂ ਲਾਇਸੈਂਸ ਲਿਆ ਨਜ਼ਾਰੇ ਲੈਣ ਦਾ, ਜੱਟ ਦਾ ਤਰੀਕਾ ਹੀ ਰਹਿਣ ਸਹਿਣ ਦਾ। ਚਮਚੇ ਜਾਫੀਆਂ ਬੜੇ, ਦਿਮਾਗ ਨਾਲ ਜ਼ਿੰਦਗੀ ਨੂੰ ਜੀ ਵੀ ਲੈਂਦੇ ਆਂ। ਮਾਸਾਹਾਰੀ ਨੀ ਮੈਂ ਇਸ ਪੁੜੀ ਨੂੰ, ਕਦੇ ਕਦੇ ਮਹਿਫਲਾਂ 'ਚ ਪੀ ਵੀ ਲੈਂਦੇ ਆਂ। ਅਕਾਲ ਦਾ ਸਹਾਰਾ ਉਹੀ ਆਸਰਾ, ਹੱਕ ਜਿਹਨੂੰ ਦੇਣ ਲੈਣ ਦਾ। ਹੋਏ ਜੱਟ ਦਾ ਤਰੀਕਾ ਹੀ ਰਹਿਣ ਸਹਿਣ ਦਾ, ਜੱਟ ਦਾ ਤਰੀਕਾ ਹੀ ਰਹਿਣ ਸਹਿਣ ਦਾ। ਮੈਂ ਰੱਬ ਤੋਂ ਲਾਇਸੈਂਸ ਲਿਆ ਨਜ਼ਾਰੇ ਲੈਣ ਦਾ, ਜੱਟ ਦਾ ਤਰੀਕਾ ਹੀ ਰਹਿਣ ਸਹਿਣ ਦਾ, ਜੱਟ ਦਾ ਤਰੀਕਾ ਹੀ ਰਹਿਣ ਸਹਿਣ ਦਾ। ਮੈਂ ਰੱਬ ਤੋਂ ਲਾਇਸੈਂਸ ਲਿਆ ਨਜ਼ਾਰੇ ਲੈਣ ਦਾ, ਜੱਟ ਦਾ ਤਰੀਕਾ ਹੀ ਰਹਿਣ ਸਹਿਣ ਦਾ, ਜੱਟ ਦਾ ਤਰੀਕਾ ਹੀ ਰਹਿਣ ਸਹਿਣ ਦਾ, ਜੱਟ ਦਾ ਤਰੀਕਾ ਹੀ ਰਹਿਣ ਸਹਿਣ ਦਾ।